ਉਹਦਾ 30 ਰੁਪਏ।
ਨਾ, ਸਭ ਤੋਂ ਮਹਿੰਗੀ ਟਰਾਲੀ ਕਿਹੜੀ ਸੀ?
ਜਿਹੜੀ ਜਮੀ ਡੂੰਘੀ ਹੁੰਦੀ ਸੀ।
ਡਾਕਰ। ਨਾ, ਉਹ ਟਿੱਬਿਆਂ ਚੋਂ ਵੀ ਡਾਕਰ ਰੱਖਣੀ ਹੁੰਦੀ।
ਰੇਤਾ ਹੁੰਦਾ ਸੀ।
ਇੱਥੇ ਆਇਆ, ਪਤਾ ਨਹੀਂ ਜਮੰਦਿਆ ਦਾ, ਪਤਾ ਨਹੀਂ ਖੜਿਆਲ ਦਾ।
ਮਾਸਟਰ ਹੈ ਜੋ।
ਨਵਾਂ ਟਰੈਕਟਰ ਲੈ ਕੇ ਆਇਆ। ਹਾਂ। ਮੈਂ ਤਾਂ ਹੁਣ ਟਰਾਲੀ ਭਰ ਲੈਣਾ। ਹਾਂ। ਸਾਰਾ ਦੁਪਹਿਰਾ ਦੋ ਵਾਰੀ ਲਾ ਕੇ, ਚਿੱਟੇ ਕੱਪੜੇ ਪਾ ਕੇ, ਐਨ ਵੀ ਆਪਾਂ ਤਾਂ ਗਏ ਤੇ ਆਏ।
ਮੈਂ ਡਰ ਗਿਆ ਮੰਜੇ ਤੇ।
ਹਾਂ, ਮੰਜੇ ਤੇ ਬੈਠਾ।
ਅਰਜਨ ਵਾਲਾ ਆਇਆ, ਬਾਈ ਕੀ ਰੇਟ ਆ? ਬਾਈ ਉੱਧਰ ਭੇਜਤਾ, ਕਹਿੰਦੇ ਉਹ ਬੈਠਾ ਬਾਈ ਕਰ ਲੈ।
ਮਲੀਮ।
ਜਿਹੜਾ ਸੁੱਕਾ ਜਿਹਾ ਤੇ 150 ਚ ਭਰ ਦੇ। ਜਿਹੜੀ ਗਿੱਲੀ ਆ ਬਸ ਉਹ 250 ਚ। ਹਾਂ। ਕਹਿੰਦਾ ਭਾਈ ਯਾਰ ਥੱਲੇ ਮਿੱਟੀ ਉਹਦੀ ਲੈ ਦੇ, ਉਹ ਭਾਈ 400 ਚ ਆ।
ਹਾਂ, ਫੇਰ ਓਏ।
ਰੇਟ ਦੇ ਹਿਸਾਬ ਤੇ ਇਹਨੂੰ 150 ਵਾਲੀ ਭਰਾ ਲਈ। ਆਹ ਗੱਚ ਕਰ ਤੈਨੂੰ ਐ ਪਤਾ ਲੱਗੇ ਸਟੀਅਰਿੰਗ ਲਈ ਮਸ਼ੀਨ ਆਇਆ ਭਾਈ, ਐ ਨੂੰ ਲੰਘ ਲੱਗਿਆ। ਭਾਈ ਅਗਲੇ ਵੇਲੇ ਉਹ, ਭਾਈ ਯਾਰ ਫਿੱਟ ਨਹੀਂ ਹੈ ਘਰੇ, ਐ ਕਹਿੰਦਾ 250 ਵਾਲੀ ਭਰ ਦੋ। ਹਾਂ। ਮਾਂ ਭਾਈ ਉੱਪਰ ਲਾ ਲੈ। ਗਿਆ ਮਾਂ ਦੂਜੀ ਭਰ ਭਾਈ 250 ਵਾਲੀ। ਉਹ ਭਾਈ ਗਿੱਲੀ ਦੀ। ਗਾਂਹ ਜਾ ਕੇ ਗਾਂਹ ਦੇਖੇ ਨੇ ਵੀ ਹੈ ਇਹ ਵੀ ਰੇਤਾ, ਇਹ ਗਿੱਲਾ ਕਰਿਆ ਹੋਇਆ। ਕਹਿੰਦਾ ਯਾਰ ਵੀ ਡਾਕਰ ਮਿੱਟੀ ਚਾਹੀਦੀ ਆ, ਫਿਰ ਬਾਬਾ ਜੀ ਥੱਲੇ ਉਤਰ।
450 ਵਾਲੀ।
ਖਾਸਾ ਡੂੰਘਾ ਲੜ ਕੇ 450 ਵਾਲੀ ਉਹ ਭਰ ਲਈ, ਮਿੱਟੀ ਵੀ ਐਨ ਵੈਨ ਹੱਥਾਂ 'ਚ ਲੱਡੂ ਬਟੇ। ਉਹ ਤਾਂ ਜਿਹੜੇ ਕਹਿੰਦੇ ਕੱਢ ਕੇ ਦੇ ਹੁਣ ਭਾਈ ਸਾਨੂੰ ਤਾਂ ਆਉਂਦਾ ਨਹੀਂ ਕਿਸੇ ਨੂੰ।
ਫਿਰ ਟੋਚਨ ਨੇ ਵੀ 100 ਰੁਪਏ ਦੀ।
ਮੈਂ 50 ਰੁਪਏ ਭਾਈ ਟੋਚਨ ਦੇ ਲੱਗ ਨਾ।
ਬਹੁਤ ਕੁਝ ਹੁੰਦਾ।
ਪਹਿਲੀ ਵਾਰ ਖੱਡਾ ਕਰਿਆ ਜਦੋਂ, ਆਹ ਕਿਹੜਾ ਲੈਂਦੀ ਹਰਾ ਟਰੈਕਟਰ ਕੀ ਉਹਦਾ ਨੂੰ?
Indo farm.
Indo farm. ਹੀਰਾਂ ਦੇ ਕਰੇ ਸਭ ਕੁਝ ਹੋਇਆ। ਉਹ ਬੋਲਦਾ, ਇਹ ਮਲੀਮ ਬਣਾਤਾ। ਮਿੱਟੀ ਕਹਿੰਦਾ ਵੀ ਜੇ ਮਾੜੀ ਮੋਟੀ ਟਰਾਲੀ ਹੋਊਗੀ ਵੀ ਚੱਲ ਆਪਾਂ ਸਰ ਦਾ ਸਮਾਨ ਜਿਹਾ ਭਰ ਦੋ। ਆਏ ਭਾਈ, ਕਿ ਸਾਈਲੀ ਦਾ ਆਇਆ, ਛੇ ਟਰਾਲੇ ਲਈ ਆਏ। ਬਾਬਾ ਬੋਲਦਾ, 150 ਰੁਪਿਆ। ਓਏ ਹੱਥ ਖੜੇ ਰਹਿ ਗਏ ਵੀ ਉਹ ਤਾਂ ਕਹਿੰਦਾ ਵੀ ਸਰ ਵੀ ਖੇਤ ਖਰਚਾ ਪਾਣੀ ਕੱਢ ਲਓ, ਇਹ ਸਿੱਧਾ 150 ਰੁਪਏ ਦੇ ਵਗ ਗਿਆ। ਇਹ ਮਾਰ ਗਿਆ ਵਿੱਚ ਠੁੱਕੋ ਤੇ।
ਬਾਪੂ, ਸੀਲ ਪਾ ਥੱਲੇ ਬਹਿ ਗਿਆ ਕਤੂਰਾ, ਕੁੱਤਾ, ਕੁੱਤੀ ਉੱਪਰ ਦੀ ਚੜ੍ਹਤਾ। ਅੱਜ ਤਾਂ ਪਾਪ ਹੋ ਗਿਆ। ਮੈਂ ਕੀ ਹੋ ਗਿਆ? ਤੇਰੇ ਬਾਰ ਚ ਕੁੱਤੀ ਮਾਰਿਆ।
ਉਹ ਕੰਦ ਸਰਪੰਚ ਦਾ ਕਹਿੰਦਾ ਮੌਜਾਂ ਦੀਆਂ। ਹਾਂ। ਜਾਂਦੇ ਜਾਂਦੇ ਨੂੰ ਕਹਿੰਦਾ ਰੋਟੀ ਆ ਜਾਂਦੀ।
ਰੋਟੀ ਕੀ, ਭੈਣ ਚੋਦ ਦੀ ਮੂੰਗੀ ਦੀ ਦਾਲ ਆ ਹੋਈ, ਉਹ ਵੀ ਸਬਜ਼ੀ ਮੈਂ ਲੈ ਕੇ ਦਿੱਤੀ।
ਕਿਤੇ ਜਦੋਂ ਪਹਿਲੇ ਦਿਨ ਗਏ ਨੇ, 12 ਵਜੇ ਗੇੜਾ ਲੈ,
12 ਵਜੇ ਗੇੜਾ ਗਿਆ ਸੀ।
12 ਵਜੇ ਗੇੜਾ ਲੈ
ਇਹ ਆਟ ਕੱਢਣ ਨੂੰ ਦੀ।
ਜਵਾਕ ਦੇ ਨਾਲ, ਜਵਾਕ ਨੂੰ ਮਿਲ ਗਿਆ। ਹਾਂ।
ਬਰਫ਼ ਕਿਹਦਾ ਨਾਮ ਆ ਓਏ?
ਇਹਦੇ ਮੁੰਡੇ ਦਾ।
ਨਾਮ ਵੀ ਬਰਫ਼ ਹੈ ਰੱਖਦੇ ਚੁਣ ਚੁਣ ਕੇ।
ਉਹਨੂੰ ਮੈਂ ਕਿਹਾ ਮੋਟਰਸਾਈਕਲ ਤੇ ਕਿਹਾ ਮੈਂ ਬਾਈ ਦੇ ਘਰ ਮੁੱਦੇ ਆਈ ਨਹੀਂ ਭਾਈ। ਕਿਉਂ? ਅੰਦਰ ਲੈ ਜਾਣਗੇ ਫੜ ਕੇ ਯਾਰ।
ਵੀ ਸੇ ਮਿਲ ਗਿਆ ਬੰਦਾ, ਵਾਲਾ ਬੰਦਾ ਮਿਲ ਗਿਆ।
ਭਾਈ ਤੂੰ ਕਿਹਦਾ ਮੁੰਡਾ?
2 ਸਾਲ ਤੋਂ ਬਾਅਦ ਚੱਕਿਆ ਕਰ
ਮੈਂ ਭਾਜੀ ਨੇ ਕੀ ਕਰਤਾਰ ਦਾ।
ਬੰਦਾ ਚੱਕ
ਲਾ ਕੇ ਖੜ ਖੜਾ।
ਕਿੰਨੇ ਬੰਦਿਆਂ ਦਾ ਰੁਜ਼ਗਾਰ ਆ।
ਉਧਰਲੇ ਸਾਰੇ ਹਟ ਗਏ, ਦੇਖ ਬਿੱਲੂ ਸੀਗਾ, ਬਿੱਲੂ ਦਾ ਠੇਕੇਦਾਰ ਆਪਣੇ ਵਿਹੜੇ ਚ ਆ ਕੇ ਤਾਂ ਤਿੰਨ ਵੜ
ਇਹਨਾਂ ਨੂੰ ਕਹਿੰਦੇ ਆ।
ਇਹ ਫਿਰ ਗੁਰਦੀਪ ਕਹਿੰਦੇ ਉਹਨਾਂ ਨੇ ਸਾਂਝਾ ਕਰਿਆ ਇਹ ਕੰਮ, ਮਾਸਟਰ ਨਾਲ ਕਰਿਆ ਸਾਂਝਾ ਇਹਨਾਂ ਨੇ, ਹੈਂ? ਤਾਂ ਹੀ ਉਹਨਾਂ ਦੇ ਮਾਸਟਰ ਨੇ ਮੁੰਡੇ ਨੇ ਫੋਨ ਕਰਿਆ।
ਮੈਂ ਪੱਖਾ ਲਿਆਉਂਗਾ ਨਾ, ਪੱਖਾ ਲਿਆਉਂਗਾ ਉਹਦੇ।
ਇਹਦਾ ਕਰਾ ਤੇ ਆਊਗਾ।
ਤੂੜੀ ਹੋਇਆ।
ਕਰਾ ਤੇ ਆਊ।
ਕਰਾ ਤੇ ਹੋਵੇ, ਢੇਰੀ ਉੱਤੇ ਲਾ ਲਿਆ ਕਰਾਂਗੇ।
ਹਾਂ, ਉਹਨੇ ਬੂਟੇ ਨੇ ਫੋਨ ਕਰਿਆ ਸੀ।
ਰਾਤ ਦੇ ਕੱਲੇ ਦਾ ਜੀ ਲੱਗਦਾ, ਗੇੜਾ ਜੀ ਰੱਖ ਲਾ।
ਬਾਂਡੇ ਜੀ ਕੰਪਿਊਟਰ ਕਰਾਉਣ ਨਾਲ ਪੱਧਰ ਕਰੇ ਬਿਨਾਂ ਸੁੱਚ ਤੋਂ, ਉਹਦਾ ਲੇਜ਼ਰ ਤੋਂ ਹੀ ਕਿ ਗੜਜੂ ਟਰੈਕਟਰ ਗੜਜੂ ਹਨਾ।
ਉਹਦਾ ਹਲ ਨਹੀਂ ਚੱਲਦੇ। ਉਹਦਾ ਹਲ ਵੀ ਭੈਣ।
ਹੋਰ ਉਹਨਾਂ ਨੇ ਕੰਪਿਊਟਰ ਕਰਾਉਣ ਵਾਲੇ ਕਰੇ ਮਾਸਟਰਾਂ ਨੇ।
ਤੇ ਉਸ ਨਾਲ ਢੇਰੀਆਂ ਮੋਟੇ ਮੋਟੇ ਖੰਡੇ।
ਹਾਂ, ਨਾ, ਅੱਜ ਵੀ ਹੁਣ ਢੇਰੀਆਂ ਨਹੀਂ ਝਾੜ ਦਿੰਦੇ ਤੇ ਉਹ ਬਿਨਾਂ ਸੁੱਚ ਤੋਂ, ਲੇਜ਼ਰ ਤੋਂ। ਬਾਅਦ ਚ ਉਹਨਾਂ ਨੇ ਆਪਦੀ ਲੇਜ਼ਰ ਟੰਗ ਕੇ ਪੱਧਰ ਕਰਤਾ।
ਐਂ ਲਗਾ ਤਾਂ ਇਹਨਾਂ ਦਾ ਪੌਦੇ ਚ ਬਣ ਕੇ ਉਸ ਤੋਂ ਬਾਅਦ।
ਹਾਂ।
ਕਾਲੇ ਓਏ, ਗੜ ਗਿਆ ਓਏ। ਚੱਕ ਕੇ ਟਰੈਕਟਰ ਪੰਮੀ ਵਾਲਾ।
ਤੁਸੀਂ ਉੱਥੇ ਯਾਰ ਤੁਹਾਡੇ ਆਧਾਰ ਕਾਰਡ ਨਹੀਂ ਹੈਗੇ ਹੋਏ, ਹੈਂ? ਕਿਉਂ ਚਾਰ ਹੋਣੇ ਕੁਝ ਤੇ ਚਾਰ ਲਿਓ ਤੁਸੀਂ ਜਮੀ ਮਾਰ।
ਚਾਰ ਕੀ?
ਹੈਂ?
ਤੂੰ ਕੀ ਮੈਨੂੰ ਪੁੱਛ ਕੇ ਦੇਖ।
ਹਾਂ।
ਵੀ ਟਰੈਕਟਰ ਲਈਏ।
ਇਹ ਉਹ ਟਰੈਕਟਰ ਕੁਛ ਨਹੀਂ ਹੁੰਦਾ।
ਉਹਨੂੰ ਤਾਂ ਪੁੱਛ।
ਉਹ ਕੀ ਕਹਿੰਦਾ?
ਪੁੱਛ।
ਕਾਲਾ ਪਿਆ ਕਿਲੋ ਇੱਧਰ ਲੈ ਚੱਲ।
ਕਾਲੇ ਨਿਬੇੜੋ ਪਰੇ ਕੰਮ, ਚੱਕ ਦੋ ਫੱਟੇ।
ਹਾਂ।
ਹੈਂ?
ਉਹਦਾ ਘਰੇ ਛੱਡ ਕੇ ਆਣਗੇ।
ਹੈਂ?
ਹਾਂ, ਮੈਨੂੰ ਇਹ ਦੱਸ ਕਾਲੇ, ਜਦੋਂ ਤੁਸੀਂ ਤੂੜੀ ਕਰਦੇ ਤੇ, ਹਾਂ ਕਾਲੇ, ਇਹ ਤੂੜੀ ਕਰਦੇ ਤੇ ਜਵਾਕ ਲੈ ਕੇ ਉਹਨੇ ਟਰੈਕਟਰ ਨਾਲ ਕਾਹਤੋਂ ਬੈਠੇ ਹੁੰਦੇ ਤੇ ਤੁਹਾਡੇ ਤੇਰਾ ਮੁੰਡਾ?
ਉਹਦੇ ਕਿਹੜੇ ਲਾਉਂਦੇ ਵੀ?
ਨਾ ਤਾਂ ਕੇਬਲ ਹੁੰਦਾ।
ਸੁਪਰ ਨਾਲ ਦਾ ਵਿੱਚ ਤੇ ਗੱਲ ਤੁਰਨਾ ਪਏ। ਇਹ ਟਰੈਕਟਰ ਜਾਂਦਾ ਵੀ ਬਾਈ ਨੂੰ ਤਿਲ ਵੱਧ ਕਹੂਗਾ।
ਜੱਸੂ।
ਮੈਂ ਤਾਂ ਜਦੋਂ ਵੀ ਗੇੜਾ ਦੇਖਦਾ ਕੇਬਲ ਨਾਲ ਹੁੰਦਾ ਸੀ।
ਫਿਰ ਉੱਥੇ ਪੱਟ ਚਕਾਉਣੀ ਪੈਂਦੀ ਮਗਰ, ਪੱਲੀ ਵਸਾਉਣੀ ਪੈਂਦੀ।
ਇਹਨਾਂ ਨੂੰ ਨਾ ਮਾੜਾ ਕੋਈ ਨਾ ਲੜ ਲੱਗਣਾ ਆਪਾਂ ਨੂੰ। ਇਹ ਹੱਥੀਂ ਕੰਮ ਕਰਦੇ ਨੇ ਆ, ਉਹਨਾਂ ਨੂੰ ਇਹਦਾ ਸਿਆਪਾ ਵੀ ਕਰ ਦੂੰਗੇ।
ਪੈਲੀ ਕੱਚ।
ਇੱਕ ਪੰਡ ਨਰਮੇ ਦੀ ਹੁੰਦੀ ਸੀ, 10 ਭਰੀਆਂ ਹੋਣਗੀਆਂ, ਚੱਲ ਬਈ।
ਗੰਨਾ ਦੇਖ ਨਾ ਲਾਤਾ ਉਹ ਕਰਤਾ, ਉਹਦੇ ਨਾਲ ਵੀ ਦੇਖ।
ਗੰਨਾ ਗੋਬਿੰਦ ਕੇ ਬਾਗ ਜਾਂਦਾ ਰੁੜ ਕੇ। ਉਹ ਚੱਲ ਪੈਂਦਾ, ਉਹ ਤੁਰਿਆ ਜਾਂਦਾ ਵੀਹਾਂ। ਵੀਹਾਂ ਵੇਚ ਤੁਰ ਪੈਂਦਾ ਗੰਨਾ।
ਖਾਣਾ ਦੇ ਅੱਡ ਧਰ ਲੈ।
ਪਰੇ ਰੱਖ ਲਈ।
ਉਹ ਫਿਰ ਸੋਹਣੇ ਨਹੀਂ ਕਰਦੇ। ਕਸਮ ਬੜੀ ਸੋਹਣੇ ਮਹਾ।
ਇਹ ਵੀ ਖੋਲ੍ਹਣੀ ਪਊ।
ਨਾ ਨਾ।
ਸਾਰਾ ਬੰਦ ਪੈ ਗਿਆ, 2000 ਰੁਪਏ ਨਹੀਂ ਆਉਣਾ।
2000 ਸੌਖੇ ਰਹਿੰਦੇ, ਮੈਨੂੰ ਤਾਂ ਲੱਗਦਾ ਜਾਂਦੇ ਯਾਰ, ਆਪੇ ਹੀ ਤਾਂ ਭੈਣ ਚੋਦ ਖੜਾ। ਆ ਬੈਰਿੰਗ ਨਾਲ ਹੋਣਾ ਮੈਂ ਦਾ ਇਹ।
ਕਿਹੜਾ?
ਆ ਉੱਪਰਲਾ।
ਫਿਰ ਕੀ ਹੁੰਦਾ? ਇਹਦਾ ਵਿੱਚ ਹੀ ਹੋਊ ਜੀ ਬੈਰਿੰਗ, ਇਹ ਬਾਡੀ 'ਚ ਹੈ। ਇਹਦਾ ਆ ਜਾਂਦਾ ਨਾਲ, ਕੁਛ ਨਹੀਂ। ਪਾਨਾ ਚੱਕ ਲਗਾਉਣੀ ਦਾ ਕੀ ਕਰਦਾ ਮੈਂ?
ਥੋੜਾ ਖੋਲੋ, ਢਿੱਲੇ ਕਰਦੇ ਕਿਲੋ ਬਨਣ ਨਹੀਂ ਹੈ।
ਨੌ ਪਾਨਾ ਢਿੱਲੇ।
ਫਿਰ ਉਹਨੇ ਦਾ
ਨਾ, ਇੱਧਰ ਪਾਨਾ ਗੋਟੀ ਨਹੀਂ ਪੈਂਦੀ, ਇੱਧਰ ਪਾਨਾ ਪਊ। ਪਾਨਾ ਲੈ ਲਈ। ਹੈਂ? ਪਾਨਾ ਲੈ ਲਈ।
ਪਾਨਾ ਮੈਂ ਤੇ ਉੱਠ ਨਹੀਂ ਥੱਲੇ।
ਪਾਨਾ ਉੱਧਰੋਂ ਲੈਣਾ ਪਊ।
ਨਾ ਦੇ।
ਉਹਨੂੰ ਸਾਰੇ ਨੂੰ ਸਾਫ਼ ਡੀਜ਼ਲ ਡੂਜ਼ਲ ਮਾਰ ਕੇ ਸਾਫ਼ ਕਰਨੀ, ਪਾਣੀ ਪੂਣੀ ਪ੍ਰੈਸ਼ਰ ਮਾਰ ਕੇ।
ਕੱਪੜਾ।
ਗਾਦ ਗੂਦ।
ਇਹ ਰੋਟਾਵੇਟਰ ਦੀ ਸੀਲ ਪਾਉਣੀ ਹੋਵੇ, ਐਂ ਪੈਂਦੀ ਹੈ।
ਨਾ, ਪਰ ਪੈਂਦੀ ਤਾਂ ਨਹੀਂ ਹੁੰਦੀ ਹੈ।
ਪੈਂਦੀ ਹੀ ਹੈ ਬਲੋ।
ਪਲੇਟ ਖੋਲ ਦੇ। ਪਲੇਟ ਖੋਲ ਦੇ। ਕੋਰਾ ਹੈਗਾ ਇੱਕ। ਦੇਸੀ ਨੂੰ ਦੱਸਣਾ।
ਪਲੇਟ ਖੋਲੀ ਗਈ।
ਆ ਬੈਰਿੰਗ ਇਹਨੂੰ ਕੱਢ। ਦੋ ਰਹਿ ਗਏ ਪਰਾਂ।
ਇੱਕ ਰਹਿ ਗਿਆ ਥੱਲੇ ਥੱਲੇ ਵਾਲਾ।
ਕਿਹੜਾ? ਇੱਕ ਹੀ ਹੈ ਇੱਧਰ?
ਇੱਕ ਹੀ ਹੈ।
22 ਦਾ।
22 ਦਾ ਬੋਲਣਾ।
ਨੰਬਰ 22, ਨੰਬਰ 22। ਲਵੇੜਾ ਤਾਂ।
ਅੰਦਰ ਦੀ ਬਾਬਾ, ਅੰਦਰ ਦੀ ਬਾਬੂ।
ਪਾਨਾ ਇੱਧਰ ਹੀ ਪਾ ਲੈ। ਖੁੱਲ ਗਿਆ, ਖੁੱਲ ਗਿਆ। 21 ਨੰਬਰ।
4 ਨੰਬਰ ਲੱਗਦਾ ਭੈਣ ਦਾ ਦੇਸੀ।
21 ਨੰਬਰ ਲੱਗੂ ਇਹਨੂੰ।
ਕੇਂਦਰੀ ਕੋਠੀ ਜਾ।
ਤਾਂ ਗੋਟੀਆਂ ਵੀ ਸਾਰੀ ਬਾਹਰੇ ਕੱਢ ਕੱਢ ਸੁੱਟਤੀਆਂ।
ਕਰ ਲੈ ਇਕੱਠੇ, ਆ ਵੇ ਉੱਪਰ ਰੜ ਜਾ। ਤੇਰਾ ਥੱਲੇ ਗੋਟ।
ਹੈਂ?
ਆ ਰਾਡ ਤੇਰਾ ਥੱਲੇ।
ਲੈ ਚੱਲ। ਲਾ ਥੱਲੇ।
ਕਿੱਧਰੋਂ?
ਉੱਪਰ ਨੂੰ।
ਕਵਰ ਹੀ ਖੁੱਲ ਜੇ ਇਹ।
ਚੱਲ ਲਾ ਤਾਂ ਲੈਨੇ ਆ, ਜੇ ਫਿਰ ਫੇਰ ਘੁੰਮ ਜੇ ਥੱਲੇ। ਲੈ, ਹੁਣ ਐਂ ਕਰੇ, ਇਸੇ ਨਟ ਤੇ ਵਜਨ ਆ ਰਿਹਾ ਗੱਲੇ ਤੇ।
ਉਹ ਗੁਟਕਾ ਕੱਢ ਪਹਿਲਾਂ, ਤੁਹਾਨੂੰ ਗੁਟਕਾ ਕੱਢ ਕੇ ਦੇਖ ਕੁਛ। ਡਿੱਗਦਾ ਵੀ ਡਿੱਗਦਾ ਨਹੀਂ।
ਆ ਨਟ ਕੱਢਿਆ ਨਹੀਂ।
ਇਹ ਨਿਕਲੀ ਹੈ ਵੀ ਅੰਦਰ ਕੋਲ।
ਦੋ ਨਟ ਨੇ।
ਟਿੰਬਰੀ ਕੱਢਤੀ ਤੈਨੂੰ।
ਇੱਕ ਤੇ ਨਿਕਲੀ ਆ।
ਆਹ ਨਟ ਕੱਢਣ ਨੂੰ ਹੱਥ ਤਾਂ ਗਰਾਰੀ ਜਿਹੀ ਕੱਢਣੀ ਪਊ। ਆਹਾ।
ਆ ਗਿਆ ਕਿਹੜਾ, ਉਹ ਆ ਨਹੀਂ ਨਿਕਲਣ ਦਿੰਦਾ। ਸੌਖਾ ਕੰਮ ਤੇ ਔਖਾ ਕੀ।
ਚੱਕ ਇੱਧਰ ਪਰਾਂ ਨੂੰ ਕਰਿਆ।
ਹੁਣ ਇਹ ਕਰੀ ਕਰਦੇ ਆ। ਆਹ ਫਾਲੀਆਂ ਫੂਲੀਆਂ ਤਾਂ ਪਹਿਲਾਂ ਹੀ ਕੱਸ ਲਈ।
ਹੋਰ ਇਧਰ ਉੱਲੇ ਦੇ ਸੈੱਟ ਕਰਕੇ ਉਧਰਲੇ ਨਟ ਕੱਸ ਕੇ।
ਉਧਰਲੇ ਨਟ ਪਹਿਲਾਂ ਕੱਸ ਲਈ।
ਹਾਂ, ਸੌਖੇ ਰਹਾਂਗੇ।
ਲੈ ਚੱਕ। ਬਸ ਆਹ ਨਟ ਖੋਲ ਲਾ। ਧਰ ਦੇ, ਖੋਲੀ ਧਰ ਦੇ। ਕਿੰਨੇ ਦੇ ਨੇ?
15 ਦੇ, 17 ਦੇ ਹੋਣਗੇ, 15 ਦੇ।
17 ਦੇ।
ਹਾਂ। ਇਹ ਆਇਆ ਕਰਦਾ ਪੈਣਾ।
17, 16। ਨੰਬਰੀ ਨਟ ਪਾਏ ਹੋਏ ਨੇ।
ਇਹ ਵੀ ਰੀਜਨ ਪੈਂਦੇ ਨੇ ਨਾ ਤਾਂ।
ਸਭ ਕੁਰਤਾ ਵਧੀਆ ਰਹਿ, ਨਜ਼ਾਰੇ ਲੈ ਰਹੇ ਨੇ। ਅੱਛਾ, ਠੰਡ ਜੀ ਕਰਕੇ ਸਰ ਗਿਆ, ਨਹੀਂ ਕਰੋ ਧੁੱਪ ਚਾਂ ਚੀਕ ਵੱਜ ਜਾਂਦੀ।
ਹੋਰ ਤਾਂ ਪੈਦਾ ਹੋ ਗਏ।
ਅਨਮੋਲ, ਪਾਣੀ ਪੂਣੀ ਪਿਆ ਦੇ ਯਾਰ।
ਪਿਆ ਦਿੰਦੇ ਆ।
ਹੋਰ ਪਾਣੀ ਪੂਣੀ। ਬੱਦਲ ਫੇਰ ਹੋ ਗਿਆ।
ਹੋਰ।
ਖੁੱਲੇ ਨਹੀਂ।
ਹੁਣ ਜਿਹੜੀ ਮਸ਼ੀਨ ਜੀ ਹੁੰਦੀ ਉਹਦਾ ਨਹੀਂ ਯਾਰ। ਨਟ
ਜਲਦੀ ਜਲਦੀ ਜੀ, ਹੋਰ ਉਹਦਾ ਬੰਦੇ ਮਾਰਦੇ ਖੋਲ ਕੇ।
ਬੰਦੇ ਮਾਰਦੇ। ਆਹੋ, ਨੌ ਕੀ ਇਹਦਾ। ਰੱਖੀ ਬੈਠੇ ਨੇ ਜੀ।
ਹੋਰ। ਨਵਾਂ ਲਿੱਤਾ ਤੀ ਇਹਨਾਂ ਨੇ।
ਹਾਂ।
ਹੋਰ।
ਯਾਰ, ਉਹ ਤਾਂ ਲੰਬਾ ਨਾ ਪਾ ਯਾਰ। ਹੁਣੇ ਜਾਏਂਗਾ ਸੁਨਾਮ ਕੇ?
ਨਾ, ਹੁਣੇ ਹੋ ਜਾਊ, ਮੈਂ ਜਾਂ ਮੁੜਾਂਗਾ ਜਾਣ
ਕਿਹਦੇ ਨਾਲ ਮੈਂ?
ਇਹ ਤਾਂ ਜਿਹਦੇ ਮੈਂ ਸੀਲ ਲਿਆਉਣੀ ਆ, ਦੇਖ ਨੰਬਰ ਨਿਕਲ ਗਏ ਜਿਹੜੇ ਖੁੱਲੇ ਹੋਏ ਸੀ ਲਿਆਵਾਂਗੇ। ਫੜ ਕੇ ਨਹੀਂ ਜਾਣਾ ਪਊਗਾ।
ਬੱਬੂ ਰੋਡ ਤੇ ਫੜਦੇ ਨੇ।
ਬੱਬੂ ਰੋਡ ਦੇ ਅੰਦਰ ਜਾਣਾ ਪਊ।
ਅੰਦਰ ਗਿਆ। ਆ ਦੇਖ ਇੱਧਰ ਕਚਹਿਰੀ ਨਹੀਂ ਆ ਕੇ ਨਵੀਂ, ਇੱਧਰ ਅਕਾਲੀ ਏਜੰਸੀ ਦੀ ਪੁਰਾਣੀ।
ਅੱਛਾ, ਸੀਲ ਉਹ ਗਲੀ ਹੋ ਕਿਆ ਦੇ ਲਓ ਕਿਉਂ? ਤੇਲ ਤਾਂ ਬੜਾ ਖਰਾਬ ਹੋਇਆ ਹੁਣ, ਚੀਕ ਤਾਂ ਬਣੀ ਪਈ ਇਹਦੀ ਜ਼ਿਆਦਾ।
ਹੋਰ।
ਡੀਜ਼ਲ ਨਾਲ ਸਾਫ਼ ਕਰਨਾ ਪਊਗਾ ਤਾਂ ਸਾਰਾ ਕੁਝ ਬੋਤਲ ਜੀ ਚ ਭਰ ਕੇ।
ਹਾਂ, ਤਾਂ ਨਹੀਂ ਡਾਊਨ ਹੋ ਰਹੀ ਓਏ। ਠੀਕ ਹੈ ਯਾਰ।
ਦੋ ਛੇ ਤਾਂ।
ਮੈਨੂੰ ਲੱਗਦਾ ਆਹ ਡਾਊਨ ਆ ਯਾਰ ਤੇਰਾ ਸੀਲ ਹੈ। ਕਿਹੜੇ ਹੁੰਦੇ ਨੇ ਕਿਹੜੇ?
ਦੇਖ ਲਾਂਗੇ, ਨਾਲ ਲੈ ਜਾਵਾਂਗੇ ਚੱਕ ਕੇ।
ਆ ਦੋ ਚੀਰੀਆਂ ਇਹ ਹੁੰਦੇ ਨੇ ਇਹਦੇ।
ਇਹਦਾ ਹੀ ਹੁੰਦੇ ਹੁਣ ਜੇ ਇੰਨੀ ਡਾਊਨ ਹੈਗੀ ਸੀਲ, ਫਿਰ ਤਾਂ ਹੁਣ ਸਾਰਾ ਤੇਲ ਨਿਕਲ ਜਾਂਦਾ।
ਮੈਨੂੰ ਲੱਗਦਾ ਡਬਲ ਸੀਲ ਤਾਂ ਨਹੀਂ ਇਹਦੀ।
ਉਹਲੇ ਉਸੇ ਸੀਲ ਹੈ ਤੇ ਖੁਰਚ ਲੈ ਸਾਲੀ ਨੂੰ, ਇਹ ਜੀ ਬਾਤ ਇਹ ਚ। ਸਾਡਾ ਵੀਡੀਓ ਕੋਲ ਹੱਥ ਨਹੀਂ।
ਹਾਂ, ਅੰਦਰ ਲੱਗੀ ਪਈ ਹੈ ਥੱਲੇ।
ਯਾਰ, ਤਾਂ ਫਿਰ ਰੇਤਾ ਪਿਆ ਹੋਇਆ ਹੈ।
ਕੱਦੂ ਵਾਲਾ ਗਾਰਾ ਬੜਾ ਹੈ, ਉਸ ਨਹੀਂ ਸੀਲ।
ਨਹੀਂ, ਮੈਨੂੰ ਐਂ ਲੱਗਦਾ ਵੀ ਆਈ ਮੈਂ ਦਿਆ।
ਨਾ, ਸੀਲ ਤਾਂ ਸਿੰਗਲ ਹੈ, ਇਹਨੂੰ ਪੱਟ ਪੋਚ ਕੇ ਕਿਸ ਕਰ।
ਯਾਰ, ਫਿਰ ਦੋ ਡੱਬਾ ਨਹੀਂ ਕਿਵੇਂ ਇਹਨਾਂ ਦੇ? ਕੀ ਰਗੜਿਆ ਹੋਇਆ, ਰਗੜਿਆ ਹੋਇਆ।
ਸੀਲ ਫੜਨ ਵਾਲੀ ਸੀਲ ਦੀ ਰੱਬ ਵਾਸਤੇ ਦਾ, ਸੀਲ ਦੀ ਰੱਬ ਨਹੀਂ ਗੀ। ਨਾਲ ਲੈ ਜਾ ਕੇ ਚੱਕ ਇਹਨੂੰ ਸਦੋ ਕੇ।
ਕੇਰਾਂ ਪਾਈ ਏ ਸੀਲ ਨੂੰ ਕੀ।
ਬੈਰਿੰਗ ਕੱਢ ਰਿਹਾ ਥੱਲੇ ਨੂੰ। ਨੰਬਰ ਜਿਹਾ ਕਿੱਥੇ ਸੀ? ਨੰਬਰ ਜਿਹਾ ਦੂਜੇ
ਪੱਟਣੇ ਫਿਰ ਵੀ ਉੱਪਰ ਨੂੰ ਆ ਤਿੰਨ। ਉਹ ਅੰਦਰ ਨਾ ਤਾਂ ਤਾਂ। ਹਾਂ, ਹੁਣ ਥੱਲੇ ਸੱਟ ਮਾਰ ਗੋਲੀ।
ਬੈਰਿੰਗ ਹੀ ਕੱਢ।
ਹਾਂ।
ਬੈਰਿੰਗ ਨਿਕਲੂ ਇਹਦਾ ਥੱਲੇ ਨੂੰ।
ਬੈਰਿੰਗ, ਆ ਬੈਰਿੰਗ ਸ਼ੀਟ ਆ ਗਈ ਨਾ।
ਕਿਹੜੀ?
ਆਹ ਵੀ ਬੈਰਿੰਗ।
ਲੌਕ ਲੱਗਿਆ।
ਲੌਕ ਨਹੀਂ, ਲੌਕ ਨਹੀਂ, ਕੱਢ ਲੈ ਕੋਈ ਨਾ, ਮੁੱਦਾ ਠੀਕ ਹੈ। ਫੜੀ ਸੀਲ ਇਧਰੋਂ ਛੱਪ ਮਾਰ, ਸੀਲ ਇਧਰੋਂ ਨਹੀਂ ਨਹੀਂ ਨਾ, ਇੱਧਰ ਮੈਂ ਵੇਖ ਛੋਟਾ ਵਿੱਚ ਖੇ ਵਾਲਾ ਐਡਾ ਨਹੀਂ ਕੰਮ ਕਰਦਾ ਜੀ।
ਛੋਟਾ ਕਿੱਥੇ ਆ?
ਉਹ ਲੋ ਫਲਾ ਦੀ ਗੋਲ ਤਿੱਖੀ ਆ, ਛੋਟੀ ਥੋੜੀ ਚੱਕਰ ਕਿੱਥੇ ਆ?
ਉਹ ਪਈ ਥੋੜੀ ਥੋੜੀ।
ਲਿਆ ਕਿੱਥੇ? ਖਰਾਬ ਤਾਂ ਹੋ ਗਿਆ।
ਹੋਰ ਹੁਣ ਇਹਦਾ
ਨੰਬਰ ਬਚ ਰਹੇ ਉਹਨਾਂ ਨੂੰ।
ਬਾਹਰ ਨਿਕਲ ਗਿਆ ਉਹ ਵੀ ਹੁਣ।
ਚੱਲ ਫਿਰ ਐਂ ਕਰੀਂ, ਤੂੰ ਇਹਨੂੰ ਸਾਫ਼ ਸੂਫ ਕਰ ਲਈ ਨਾ ਆ ਕੇ।
ਪਕੜੀ ਹਾਂ, ਠੀਕ ਠੀਕ ਰੱਖਣਾ। ਨਟ ਜੇ ਇਕੱਠੇ ਕਰਤੇ, ਨਟ ਤੂੰ ਨਾ ਹੱਥ ਧੋ ਕੇ ਤੇ ਨਟ ਤੇ ਗੁੱਟੀਆਂ ਇਕੱਠੇ ਕਰ।
ਮੈਂ ਇੰਨੇ ਜਾਣਾ, ਜਦੋਂ ਤੂੰ ਇਹਨੂੰ ਸਾਫ਼ ਸੂਫ ਕਰਕੇ ਫਿੱਟ ਕਰੇਂਗਾ ਉਦੋਂ ਬੁਲਾ ਲਈ ਯਾਰ ਮੈਨੂੰ, ਮੈਂ ਨਾ ਖੇਤ ਹੋ ਗਿਆ।
ਖੇਤਾਂ ਜਾਏ ਕੋਈ ਨਾ ਤਾਂ ਮੈਂ ਚੱਲਿਆ ਆਉਂਗਾ ਸੀਲ ਦਾ। ਤੂੰ ਆਹ ਸਮਾਨ ਇਕੱਠਾ ਕਰ, ਹੱਥ ਧੋ ਕੇ ਆਪਦਾ ਸਮਾਨ।
ਕਿਹੜਾ ਸਮਾਨ ਆ?
ਨਟ ਨੁਟ ਜੇ ਗਿਣ ਕੇ ਸਾਰੇ ਇਕੱਠੇ ਧਰ ਦੇ।
ਨਟ ਉਰੇ ਕੋਈ ਨਹੀਂ ਛੇੜਦਾ, ਪਏ ਰਹਿਣ ਦੇ ਇਹਨਾਂ ਨੂੰ, ਉਰੇ ਕਿਹੜਾ ਕੋਈ ਆਉਂਦਾ ਹੈ। ਨਾ ਐਡੀਆਂ ਗੋਲੀਆਂ ਨੇ, ਗੋਲੀਆਂ ਵੀ ਕਿਸੇ ਨੂੰ ਜੀ ਚੱਕਣ ਦੇ ਦੇਣੀਆਂ।
80 100 ਤੇਰਾ ਹੈ।
ਸੀਲਾਂ ਦਾ ਫਿਰ ਐਂ ਮੈਸ਼ੀ ਉਹਦੇ ਨਹੀਂ ਪਾਣੀ ਪੂਣੀ ਜਾ ਪੈਂਦਾ ਹਨਾ। ਉਹਦੀਆਂ ਸੀਲਾਂ ਬੜੀਆਂ ਜੋ ਪਰ ਮਕੈਨੀਕਲ ਹੁੰਦੀਆਂ ਨੇ।
ਫਿਰ ਉਹਨੇ ਵੀ ਇੱਕ ਅੱਧੇ ਨਹੀਂ ਆਉਣਾ।
ਇਹ ਸੀਲਾਂ ਨਹੀਂ ਹੁੰਦੀਆਂ ਜੋ ਦੂਜੀਆਂ ਹੁੰਦੀਆਂ ਨੇ ਮਕੈਨੀਕਲ, ਲੋਹੇ ਦੀਆਂ, ਡਬਲ ਚਿਪ ਹੁੰਦੀਆਂ।
ਜੱਸੀ ਕਹਿੰਦਾ ਸਪਰਿੰਗ ਡਬਲ ਕਰ ਦਿਓ।
ਕਿਹੜਾ ਡਬਲ?
ਜਿਹੜਾ ਵਿੱਚ ਦਾ ਹੈ।
ਕਿਉਂ? ਫਿਰ ਕੀ ਹੋ ਜਾਊਗਾ?
ਦਾਬ ਨਾ ਹੋ ਜਾਂਦੀ ਹੈ।
ਦਾਬ ਤਾਂ ਇਹਦੀ ਤਾਂ ਵਿਚਾਰੀ ਦੀ ਕੀ ਦਾਬ ਹੁੰਦੀ ਹੈ। ਲੈ ਦੇਖੀ, ਇਹਦਾ ਭੰਨ ਤਾਂ ਪਈ ਨਹੀਂ, ਇਹਦਾ ਉਹੀ ਭੰਨ ਪੈ ਗਈ ਤੇ ਜਰਿਆ ਤਾਂ ਪਿਆ। ਇਹ ਨਾ ਪਾਈ ਹੋਈ। ਮੈਂ ਲਫਾਤਾ ਇਹ ਕਿਤੇ ਪਾ ਦੀ। ਜੀ।
ਸਾਈਜ਼ ਵੀ ਢੋਲ ਲੱਗਦਾ ਹੈ ਨਾ।
ਹੈਂ? ਇਹ ਮੈਂ ਕਹਿੰਦਾ ਜਿਵੇਂ ਕਿਵੇਂ ਰਗੜਿਆ ਹੋਇਆ ਸੀ।
ਸਾਈਜ਼ ਹੋਣ ਵਾਲੀ ਹੋ ਗਿਆ ਯਾਰ, ਹਨਾ? ਨਾਲੇ ਲੈ ਜਾਂਦੇ ਨੂੰ।
ਨਾਲ ਲੈ ਜਾਂਦੇ ਯਾਰ, ਇਹਦੇ ਸਾਈਜ਼ ਕਰਾ ਲਈ ਦਾ ਬਲਦੇਵ ਦੇ ਗੋਡੇ ਦੇ। ਕਿ ਨਹੀਂ?
ਹੋਰ। ਹੋਰ ਸੀਲਾ ਪਾਵਾਂਗੇ ਮੈਂ ਜਲਦੀ।
ਫੇਰ ਇਹ 2000 ਰੁਪਏ ਦਾ ਫਿਰ ਤਾਂ ਫੇਰ ਲੱਗੂਗਾ ਖਲਾਈ ਤੇ।
ਫੇਰ ਲੀਕ ਹੋ ਪਾਣੀ ਮਾਰੇ ਤੇ।
ਡਾਊਨ ਹੈ ਇਹਦਾ ਸਾਈਜ਼, ਡਾਊਨ
ਠੀਕ ਕਰੇਗਾ। ਹੈਂ? ਉਹ ਠੀਕ ਕਰੇਗਾ, ਫਿਰ ਸਾਫ਼ ਤਾਂ ਕਰਨੀ ਪਊ ਫਿਰ ਵੀ। ਡੀਜ਼ਲ ਦੀ ਬੋਤਲ ਭਰਾ ਕੇ ਲਿਆਉਣੀ ਹੈ। ਇਹਦਾ ਸੀਲ ਲੀਕ ਹੁੰਦੀ ਨਹੀਂ ਛੇਤੀ। ਫਿਰ ਡਾਊਨ ਥੋੜਾ।
ਚੱਲ ਬਸ ਫਿਰ ਇਹਨੂੰ ਹੁਣ ਕੀ ਉਹ, ਇਹਨੂੰ ਜ਼ਿਆਦਾ ਨਾ ਧੋ ਜੀ ਇਹਨੂੰ, ਮਾੜਾ ਸਾਫ਼ ਜਿਹਾ ਕਰਕੇ ਇਹਨੂੰ ਸਾਈਜ਼ ਕਰਾ ਹੀ ਲਿਆ।
ਇਹ ਸਾਈਜ਼ ਤਾਂ ਕਰਾ ਕੇ ਲਿਆਉਣੀ।
ਬਸ ਕਰਨਾ ਮੁੜ।